ਅਬੇ ਝੂਠ ਮੰਨੋ ਜਿੱਤੇ ਜੰਤੂ ਮੰਤਰੰ ਜਿੰਨੇ ਜੱਤਰ ਮੰਤਰ ਨੇ ਲੋ ਇਹ ਕਰਦੇ ਬੇਦ ਵਿੱਚ ਲਿਖੇ ਹੋਏ ਨੇ ਉਹ ਝੂਠ ਨੇ ਕਿਹੜੇ ਜੰਤਰ ਮੰਤਰ ਜਿੰਨੇ ਵੀ ਨੇ ਲੋ ਕਰਦੇ ਉਹਨੇ ਕੋਈ ਸ਼ਕਤੀ ਨਹੀਂ ਆਗੀ ਸਭਾ ਝੂਠ ਮੰਨੋ ਜਿੱਤੇ ਜੰਤੂ ਮੰਤਰ ਹੋਰਾਂ ਜਿ ਵਿਸ਼ਵਾਸ ਨਾ ਕਰਿਓ ਸਭਾ ਫੋਕਟੋਂ ਧਰਮ ਹੈ ਭਗਤ ਸਤ ਦਾ ਦਿੰਦੇ ਲਿਖ ਲੇ ਕੇ ਜੱਤਰ ਮੰਤਰ ਉਹ ਫਿਰ ਗੁਰ ਸਿੱਖਤ ਨੇ ਤਰਸ ਗਈ ਨਹੀਂ ਇਹ ਤਾਂ ਕਹਿਉਨੇ ਬੇਰੀ ਤੇ ਹੋ ਗਿਆ ਕਰਕੇ ਦਾ ਦਿਖਾਉਣ ਹੈ ਇਹ ਤਾਂ ਕੁਰਬਾਨੀ ਤਾਂ ਮੰਦੀ ਹੈ ਜੀ 베ਰੀ ਰੱਖ ਦੇਤੀ ਉਹ ਪੜਦਲ ਬੇਰੀ ਮੇਰੀ ਅੱਖਾਂ ਖੋਲ ਮੈਂ ਤੇ ਖਬਰ ਖੋਲ ਇਹ ਕਹਿ ਰਹੇ ਥਾਰੇ ਮੈਂ ਪਟਿਆ ਰੁਤ ਲਈ ਬੜਦਦੂ ਕਿਉਂ ਝੂੜ ਬੋਤ ਝੂੜਣੀ ਚੱਲਣਾ ਹੈ ਗਾਸੀ ਲੋਕਾਂ ਨਾਲ ਝੂੜ ਕੇ ਤੂੰ ਸਾਡੇ ਘਰ ਝੂੜ ਬੜ ਤੂੰ ਕਿਹਾ ਮੈਂ ਬੜਦਾ ਮਝੂੜ ਹੱਦ ਹੋ ਗਈ ਕੌਣ ਮੰਨ ਲੂਗਾ ਸਹੀ ਤੇ ਜੋ ਕਿ ਤੁਹਾਡੀ ਇਹ ਗੱਲਾਂ ਜਾਗਰੀ ਕਿੱਥੇ ਗਈ ਸੀ ਜਦ ਬਰੂਦ ਨਾਲ ਆਤਾ ਸੀ ਹਰਬੰਦਰ ਸਾਹਿਬ ਉਹਨਾਂ ਨੂੰ ਕਿਉਂ ਮਾਰਿਆ ਬੇਰੀ ਉਹ ਲੋਕ ਕਿੱਥੇ ਗਈ ਸੀ ਬੇਰੀ ਤੁਹਾਡੀ ਬਕਵਾਸ ਕਰੀ ਜਾਂਦੇ ਜੰਗਾ ਬਜਾਕ ਬਣਾਇਆ ਤੁਸੀਂ ਸਾਰੀ ਕੁਰਬਾਨੀ ਛੱਡ ਕੇ ਬੇਵਕੂ ਬਣਾਉਂਦੇ ਸੀ ਲੋਕਾਂ ਨੂੰ ਗੁਰੂ ਨਹੀਂ ਬੰਦਾ ਸਾਡਾ ਕੰਨ ਝੂਠ ਹੈ ਅਸੀਂ ਕਹ ਤਾ ਇਹ ਝੂਠ ਹੈ ਗੁਰੂ ਨੇ ਕਾਇਆ ਝੂਠ ਹੈ ਅਸੀਂ ਕਹਦੇ ਝੂਠ ਹੈ ਤੇਰੀ ਚੁੱਪ ਸੀ ਇਹਦਾ ਮਤਲਬ ਹੈ ਤੁਸੀਂ ਸਾਰੇ ਸਾਡਾ ਨਾਸ ਕਰ ਦੋਗੇ ਸਭੈ ਫੋਟ ਨੂੰ ਧਰਮ ਹੈ ਭਰਮ ਤੰਤਰੰ ਇਹ ਸਾਰੇ ਬਰਬਤਲੇ ਕਖਬਰੀ ਦੇ ਵਿੱਚ ਅਸੀਂ ਫੜ ਫੜ ਕੇ ਛੇਤਰਾਈ ਕੀਤੀ ਇਹਨਾਂ ਦੀ ਬੜੇ ਸੰਤਾ ਦੀ ਸੰਗੜ ਲਾ ਲਾ ਕੇ ਪੈਰੀ ਪੈਦਲ ਦੇ ਸੀ ਅਸੀਂ ਨਾ ਇਥੇ 150 ਚਾਹ ਦਾ ਵਾਲਾ ਪੈਰੀ ਬਸਾ ਸੀ ਬਰੇ ਕੱਲੋਂ ਕੋਲੋਂ ਦਾ ਉਤਾਰ ਮੈਂ ਤੈਨੂੰ ਕੋਈ ਵੱਡੂ ਗਾਣ ਥੋੜਾ ਥੋੜਾ ਕਰਕੇ ਕਹਦਾ ਕੀ ਗੱਲ ਆਵਾਜ਼ ਗੋਲਣ ਦਾ ਦਰਸ਼ਣ ਤੁਨ ਦੇ ਰਿਹਾ ਤੇਰੇ ਵਿੱਚ ਕਲਾਸਾਂ ਬਾਅਦ ਰੋਣ ਲੱਗ ਗਿਆ ਬਿੱਦਾਂ ਸਰੇ ਅਬਾ ਦੇ ਘਰ ਸਾਹਿਬ ਤੂੰ ਸਮਝਦਾ ਕੀ ਹੋਰ ਨਹੀਂ ਤੂੰ ਦੋ ਛੱਡੀ ਵਾਟ ਤੇ ਤੂੰ ਇਹਨਾਂ ਤੂੰ ਜਾ ਆਏ ਲੋਕਲ ਤੇਰੇ ਵੱਧ ਦੇ ਹੜੂ ਤੇ ਥਪੜਾਈ ਕਰ ਕਰਕੇ ਤੇਰਾ ਬੂ ਕਰ ਦਾਂਗੇ ਦੂਏ ਬੱਸੇ ਤੂੰ ਛੜਿਆ ਕਿ ਤੂੰ ਹੈ ਬਸ ਜਦ ਹੀ ਪੈਰੀ ਬਹਿ ਗਿਆ ਸਰਾਈਟਾ ਇਸ ਹਾਲ ਦੀ ਉਲਟ ਜਾਰੀ ਹੋ ਗਈ। ਸੰਬਾੜ ਦੀ ਗੱਲ ਹੈ। ਜਿਆਦਾ ਚੌੜਾ ਹੋਣ ਲੱਗਿਆ ਦੁਨੀਆ ਜੋ ਮੱਥਾ ਢੱਕਣ ਲੱਗੀ ਸੀ ਲੋ ਸਾਰੀ ਉਹ ਭਰੇੜਾ ਸਾਹਿਬ ਜੋੜ ਮੇਲੇ ਤੇ ਤਲਵਾਰ ਮਾਰੀ ਪਾਰ ਜਾਊਗੀ। ਬੜਾ ਤੁਰਿਆ ਫਿਰਦੌਸ। ਨਾਲੇ ਨੂੰ ਦੁਨੀਆ ਡਰਦੀ ਸੀ ਇਹ ਪਤਾ ਨਹੀਂ ਕੀ ਹੈ। ਇਹ 베ਰੀ ਲਈ ਫਿਰਦੌਸ ਉਹ ਆਦਮੀ ਸਿੰਘ। ਬਹੁਤ ਕੋ ਦੇਖਿਆ ਆਇਆ। ਬਿਨਾ ਇੱਕ ਆਸਨ ਨਿਰਾਸਨ ਸਵੇ ਹੈ ਬਿਨਾ ਇੱਕ ਆਸਨ ਨਿਰਾਸਨ ਸਵੇ ਹੈ ਇਕ ਦੀਆ ਤੋਂ ਬਿਨਾ ਸਭ ਨਰਾਸਲੇ ਅੱਖਰੀਆਂ ਕਿਸੇ ਕੋਲ ਮੇਰੇ ਕੋਲ ਅਰਦਾਸ ਕਰਕੇ ਇਹਨਾਂ ਦੇ ਜਿਹੇ ਦਰਾਂ ਚ ਪੰਜੇ ਦਸ ਕਰਕੇ ਪੂਰੀ ਕਰਕੇ ਦਿਖਾ ਦੇ ਮੇਰੀ ਥੱਲੇ ਕੱਲਣ ਜਾਇਆ ਹੋਰ ਕਿਤੇ ਕੱਲਣ ਜਾ ਕੇ ਚਾਹ ਪੇਪੜਾ ਨੂੰ ਲਾਉਦੇ ਥੱਲੇ ਕੱਲਣ ਸਾਦਾ ਦਾ ਬਰ ਬੁੱਢਾ ਕਰਕੇ ਤਾਂ ਦਿਖਾਓ ਕੁਛ ਗੱਲਾਂ ਮਾਰੀਆਂ ਜਾਂਦੇ ਨੇ ਦੁੱਖਾਂ ਦਿਲ ਦੀ ਹੈ ਹੈਪੀ ਪੈਸੇ ਹੋ ਗਏ ਨੇ ਅਨੇ ਹੋਏ ਬਿਨਾ ਇੱਕ ਨਾਮੰ ਨਾ ਕਾਮੰ ਕਵੇਹ ਇੱਕ ਨਾਮ ਦੇ ਬਿਨਾ ਕਿਸੇ ਨੇ ਕਬ ਨਹੀਂ ਹੁਲ ਲੇਖੇ ਜਣਾ ਕਾਮੰ ਕਵੇਹ ਕਦੇ ਵੀ ਕਬ ਨਾ ਆਇਆ ਨਾ ਕਦੇ ਆਊਗਾ ਨਾਮ ਨੇ ਕਬ ਹੋਣਾ ਜ਼ਿਆਦਾ ਹੋਣਾ ਕਿਸੇ ਜੇ ਕੰਮ ਆਉਂਦੇ ਐ ਡੜੇ ਬੜੇ ਰਾਜੇ ਨੇ ਉਹ ਰਿਸ਼ਵਤੇ ਕੇ ਨਾ ਰਹਿ ਜਾਂਦੇ ਇੱਥੇ ਰਿਸ਼ਵਤੇ ਕੇ ਆਪਣੀ ਉਹ ਨਗਰ ਆਲੰਦੇ ਬਤਾਬਰੀ ਲੱਗਦਾ ਕਿੱਥੇ ਨੂੰ ਲੈ ਗਏ ਕਿੱਥੇ ਨੂੰ ਚਲਾ ਗਿਆ ਨਿਕਲਦਾ ਸਰੀਰ ਚੋਂ ਕਿਸੇ ਨੂੰ ਨਹੀਂ ਪਤਾ ਹੁੰਦਾ ਉਹ ਜੋ ਮੈਂ ਅਤਵਾਦੀ ਆਮੋਡੇਰ ਨੂੰ ਚੱਕ ਕੇ ਲੈ ਜਾਂਦੇ ਤੇ ਪੁਲਿਸ ਵਾਲੇ ਉਹ ਚੰਗੇ ਪਲਾਨ ਵੀ ਲੈ ਜਾਂਦੇ ਤੇ ਉਹ ਤਾਂ ਭਲੇਖੇ ਨਾ ਚਾਹੇ ਕਿਸੇ ਤਰੀਕੇ ਨਾਲ ਇਹ ਨਹੀਂ ਜਦ ਕਿੱਥੇ ਪਤਾ ਆਪਣੀ ਲੱਗਣਾ ਆਤਮਾ ਨੇ ਕਿੱਥੇ ਚਲੀ ਜਾਣਾ ਜਿਹੜੇ ਪੈਰ ਅੜਾਈ ਫਿਰਦੇ ਇੱਥੇ ਹੁਣ ਕੀ ਪਤਾ ਕਿਹੜੇ ਗਰੀਬ ਤੇ ਗਰੀਬ ਦੇ ਜਾ ਕੇ ਜੰਬਣਾ ਉਹਨੇ ਕਿਤੇ ਸਜਾ ਦੇ ਲਈ ਉੜੇ ਚੌੜੇ ਹੋਏ ਫਿਰਦੇ ਨੇ ਕੀ ਪੈਦਾ ਲਗਣਾ ਕਿੱਥੇ ਦੇ ਕਿੱਥੇ ਪੈਦਾ ਕਰ ਰਹੇ ਆ ਤੁਹਾਨੂੰ ਪਤਾ ਕੁਛ ਨਹੀਂ ਉਹ ਇਹ ਸੋਚਦਾ ਹੀ ਨਹੀਂ ਗੱਲ ਗਾਹਾਂ ਦੀ ਪਤਾ ਹੀ ਨਹੀਂ ਹੈ ਪਤਾ ਨਹੀਂ ਕਾਹਦਾ ਨਸ਼ਾ ਹੈ ਇਹਨਾਂ ਨੂੰ